ਕੀ ਕਹਿੰਦੇ ਕੀ ਆਪਾਂ
ਉਹ ਕੁਝ ਨਹੀਂ ਕਹਿੰਦੇ, ਮੰਗਲਵਾਰ ਦਾ ਟਾਈਮ ਦਿੱਤਾ।
ਤੇ ਸੈਨ ਕਰ ਲਓ ਉੱਪਰ ਥੱਲੇ।
ਕੈਮਰਾ ਥੱਲੇ ਆਉਣ ਤੋਂ ਪਹਿਲਾਂ ਪਹਿਲਾਂ ਨਿਕਲ ਜਾ ਜਿਹਨੇ ਨਿਕਲਣਾ।
ਹੈਂ?
ਉਹਨੇ ਖੜਾ ਰਹਿਣ ਤੋਂ ਭਾਜੀ, ਕੋਈ ਚੱਕਰ ਨਹੀਂ।
ਕਾਕਾ ਖੜਾ ਰਹਿਣ ਦੋ ਕੋਈ।
ਬਸ ਠੀਕ ਆ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਰੂਪ ਲਾਲ।
ਰੂਪਲਾਲ ਜੀ, ਬੜੀ ਖੁਸ਼ੀ ਘਰ ਦੇ ਵਿੱਚ ਆਈ ਹੈ, ਡੇਢ ਕਰੋੜ ਰੁਪਏ ਦੀ ਲਾਟਰੀ ਲੱਗੀ ਹੈ, ਪਹਿਲਾਂ ਤਾਂ ਇਸ ਬਾਰੇ ਦੱਸ ਦਿਓ।
ਸਰ, ਖੁਸ਼ੀ ਦਾ ਤਾਂ ਤੁਸੀਂ ਛੱਡ ਦਿਓ ਕਿ ਟਿਕਾਣਾ ਹੀ ਨਹੀਂ ਹੈ। ਜੋ ਪ੍ਰਮਾਤਮਾ ਨੇ ਦਿੱਤਾ ਆ, ਉਹ ਬਹੁਤ ਵਧੀਆ ਦਿੱਤਾ ਆ। ਜਿਹਨਾਂ ਦੇ ਲੜਾਂ ਚਰਨਾਂ 'ਚ ਲੱਗੇ ਹੋਏ ਆ, ਇਹ ਕਿਰਪਾ ਸਾਰੀ ਉਹਨਾਂ ਦੀ ਹੈ, ਇਹਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈਗਾ। ਅਸੀਂ ਤਾਂ ਸਿਰਫ ਇੱਕ ਜਰੀਆ ਸੀ ਕਿ ਸਾਨੂੰ ਦਾਤਾ ਨੇ ਦੇ ਦਿੱਤਾ ਬਸ। ਇਸ ਤੋਂ ਵੱਡੀ ਖੁਸ਼ੀ ਕੀ ਹੋਣੀ ਕਿ ਸਾਡਾ ਪਰਿਵਾਰ ਖੁਸ਼ਹਾਲ ਰਹੂਗਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕਿ ਜਿੱਦਾਂ ਪਰਮਾਤਮਾ ਦਿੱਤਾ ਆ, ਸਾਰਾ ਪਰਿਵਾਰ ਆਪਣੇ ਆਪਣੇ ਕਾਰੋਬਾਰ, ਜਿਹੜਾ ਕੰਮ ਮੇਰੇ ਬੱਚਿਆਂ ਨੇ ਖੋ- ਆਪਣਾ ਖੋਲ੍ਹਣਾ, ਉਹਨਾਂ ਨੂੰ ਆਪਣਾ ਕੰਮ ਖੋਲ੍ਹ ਕੇ ਦਊਂਗਾ ਕਿ ਖੋਲ੍ਹਣ ਆਪਣਾ ਕੰਮ, ਕਿਸੇ 'ਤੇ ਡਿਪੈਂਡ ਨਾ ਹੋ। ਤੁਸੀਂ ਕਾਰੀਗਰ ਬੰਦੇ, ਆਪਣਾ ਕੰਮ ਖੁਦ ਕਰੋ। ਜੋ ਮੇਰੇ ਕੋਲ ਮਦਦ ਹੋਊਗੀ, ਮੈਂ ਉਹਨਾਂ ਦੀ ਕਰਾਂਗਾ।
ਰੂਪਲਾਲ ਜੀ, ਲਾਟਰੀ ਜਿਹੜੀ ਪਾਈ ਸੀਗੀ, ਪਰਮਾਨੈਂਟ ਪਾਉਂਦੇ ਆ ਰਹੇ ਹੋ?
ਨਹੀਂ ਸਰ, ਨਹੀਂ ਸਰ।
ਸੋਚ ਕਿ ਲਾਟਰੀ ਪਾਣੀ ਹੈ?
ਨਹੀਂ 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 ਨਹੀਂ। ਤੁਹਾਨੂੰ ਮੈਂ ਪਹਿਲੇ ਵੀ ਇੰਟਰਵਿਊ 'ਚ ਕਹਿ ਚੁੱਕਾ ਆ ਕਿ ਮੈਨੂੰ ਲਾਟਰੀ ਦਾ ਮੈਨੂੰ ਕਿਤੋਂ ਇਸ਼ਾਰਾ ਮਿਲਿਆ ਤੇ ਮੈਂ ਗਿਆ, ਨਹੀਂ ਤਾਂ ਮੇਰੀ ਕੋਈ ਸੋਚ ਨਹੀਂ ਸੀ। ਮੈਂ ਆਪਣੇ ਧੂਪ ਬੱਤੀ ਕਰਕੇ ਆਪਣੇ ਮਜ਼ੇ ਨਾਲ ਬੈਠਾ ਭੇਟਾਂ ਲਾ ਕੇ ਸੁਣਦਾ ਪਿਆ ਸੀ। ਮੈਨੂੰ ਕੋਈ ਨਹੀਂ, ਬੈਠੇ ਬੈਠੇ ਮੈਨੂੰ ਕਿਸੇ ਨੇ ਇਸ਼ਾਰਾ ਦੇ ਦਿੱਤਾ। ਕੌਣ ਸੀ, ਕੌਣ ਨਹੀਂ, ਮੈਨੂੰ ਨਹੀਂ ਪਤਾ।
ਕੀ ਲਾਟਰੀ ਦਾ ਨੰਬਰ ਕੀ ਸੀ?
ਸੋਲਾਂ ਜ਼ੀਰੋ ਨੌ ਸੌ ਤੇਰਾਂ।
ਇਸ ਵਾਰ ਕਿੱਦਾਂ ਹੋ ਗਿਆ?
ਤੇਰਾਂ ਤੇਰਾਂ ਨੰਬਰ ਦੇਖ ਕੇ ਪਾਇਆ ਸੀ ਤੁਸੀਂ?
ਤੇਰਾਂ ਨੰਬਰ ਦੇਖ ਕੇ ਪਾਇਆ।
ਕੀ ਸੋਚਿਆ ਸੀ ਤੇਰਾਂ ਨੰਬਰ ਬਾਰੇ?
ਕੋ ਜਦੋਂ ਤੇਰਾਂ ਨੰਬਰ ਮੈਂ ਦੇਖਿਆ, ਉਦੋਂ ਮੇਰੇ ਦਿਮਾਗ 'ਚ ਇੱਕ ਸੀ, ਮੇਰੇ ਅਕਾਊਂਟ ਦਾ ਨੰਬਰ ਤੇਰਾਂ ਲਾਸਟ ਉਹ ਆ, ਮੈਂ ਸ਼ਾਇਦ ਅੱਗੇ ਵੀ ਮਿਲ ਜਾਣ।
ਅੱਛਾ, ਪਰਮਾਤਮਾ ਨੇ ਤੇਰਾਂ ਨੰਬਰ ਪਾ ਕੇ ਤੇਰਾਂ ਦਾ ਅਕਾਊਂਟ ਭਰਤਾ ਤੁਹਾਡਾ।
ਤੇਰਾਂ ਨੇ ਅਕਾਊਂਟ ਭਰਤਾ।
ਅੱਖਾਂ ਵੀ ਨਮ ਹੋਈਆਂ ਪਈਆਂ।
ਤੇ ਮੈਂ ਕੱਲ ਵੀ ਤੁਹਾਨੂੰ ਇੱਕ ਹਾਸੇ ਦੀ ਮਜ਼ਾਕ ਦੀ ਗੱਲ ਦਿੰਦਾ, ਮੈਂ ਕੱਲ ਵੀ ਗਿਆ ਸੀ ਲਾਟਰੀ ਜਦ ਉਸ ਬੰਦੇ ਕੋਲ, ਉਹ 'ਚ ਪੂਰੀ ਸੀਰੀਜ਼ ਮੈਂ ਢਾਈ ਕਰੋੜ ਦੀ ਜਿਹੜੀ ਹੁਣ ਲੱਖ ਦੀ ਬੰਪਣਾ ਸੀਰੀਜ਼ ਫੋਲੀ, ਉਹ 'ਚ ਤੇਰਾਂ ਨੰਬਰ ਹੀ ਗਿਆ ਸੀ, ਬਾਕੀ ਸਾਰੀ ਸੀਰੀਜ਼ ਉੱਧਰ ਦੀ ਉੱਦਾਂ ਹੀ ਪਈ ਸੀ।
ਅੱਛਾ ਜੀ।
ਮੈਂ ਕੌਣ ਲੈ ਗਿਆ? ਕਹਿੰਦਾ ਕੋਈ ਲੈ ਗਿਆ ਹੋਊਗਾ।
ਜੇ ਉਹਦੇ ਤੇਰਾਂ ਹੁੰਦਾ?
ਹੈ?
ਜੇ ਉਹਦੇ ਤੇਰਾਂ ਹੂੰ।
ਉਹ ਵੀ ਕੱਢ ਲੈਣਾ ਸੀ।
ਤੇ ਜਦੋਂ ਪਤਾ ਲੱਗਾ ਲੋਟਰੀ ਲੱਗ ਗਈ ਹੈ, ਮਨ ਦੇ ਵਿੱਚ ਕਿੱਦਾਂ ਆਇਆ, ਕੀ ਖਿਆਲ ਆਏ ਤੇ ਉਹ ਉਹਨੂੰ ਯਕੀਨ ਬਣਾਉਣ ਲਈ?
ਭਾਜੀ, ਇਹ ਸਵਾਲ ਬਾਰ ਬਾਰ ਨਾ ਪੁੱਛੋ, ਮੈਂ ਇਮੋਸ਼ਨਲ ਹੋ ਜਾਣਾ ਜਿਹੜੀ ਸਿੱਧੀ ਜਿਹੀ ਗੱਲ।
ਕੀ ਇੱਕ ਬੰਦੇ ਦਾ ਏਮ ਹੁੰਦਾ, ਤੁਸੀਂ ਕਹਿੰਦੇ ਮੇਰੇ ਮੈਂ ਕੀ ਤੁਹਾਡਾ?
ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਤਾਂ ਇਹ ਕਰੋ, ਮੈਂ ਹਾਰਟ ਅਟੈਕ ਹੋਣ ਤੋਂ ਬਚਿਆ ਮੇਰਾ। ਜਦੋਂ ਮੈਂ ਸਾਰਾ ਨੰਬਰ ਪੜ੍ਹ ਲਿਆ ਨਾ, ਮੇਰੇ ਦਿਲ ਦੀ ਧੜਕਣ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ। ਮੈਂ ਇਹਦੇ ਕੋਲ ਉੱਠ ਕੇ, ਦੋਨੇ ਤੀਵੀਆਂ ਅਸੀਂ ਬੈਠੇ ਸੀ, ਮੈਂ ਉੱਠ ਕੇ ਬਾਹਰ ਚਲਾ ਗਿਆ। ਬਾਹਰ ਜਾ ਕੇ ਮੈਂ ਲੰਬੇ ਲੰਬੇ ਸਾਹ ਲਏ, ਦੋ ਕੁ ਚੱਕਰ ਗਲੀ ਚਲਾਏ। ਫੇਰ ਪੰਦਰਾਂ ਵੀਹ ਮਿੰਟ ਇਹ ਕਹਿੰਦੀ, ਹੋਇਆ ਕੀ ਆ? ਫੇਰ ਇਹਨੂੰ ਮੈਂ ਦੱਸਿਆ ਵੀ ਤੂੰ ਕਰੋੜਪਤੀ ਬਣ ਗਈ ਹੈ, ਨੰਬਰ ਲੱਗ ਗਿਆ।
ਘਰਦਿਆਂ ਨੂੰ ਵਿਸ਼ਵਾਸ ਆ ਗਿਆ ਸੀ?
ਨਹੀਂ, ਮੈਨੂੰ ਆਪ ਨੂੰ ਵਿਸ਼ਵਾਸ ਨਹੀਂ ਸੀ, ਮੈਨੂੰ ਆਪ ਨੂੰ ਵਿਸ਼ਵਾਸ ਨਹੀਂ ਸੀਗਾ। ਮੈਂ ਤਿੰਨ ਚਾਰ ਜਗ੍ਹਾ ਇੱਥੇ ਆ, ਜਿੱਥੇ ਆ, ਅ, ਕਰਦੇ ਆ ਆਧਾਰ ਕਾਰਡ, ਉੱਥੇ ਜਾ ਕੇ ਗੂਗਲ ਖੁਲਾ ਕੇ ਨ- ਕਢਾਇਆ। ਉੱਥੇ ਵੀ ਜਿੱਥੇ ਜਿੱਥੇ ਕਢਾਇਆ, ਇਹੀ ਨੰਬਰ ਆਇਆ। ਫਿਰ ਐਂਡ ਮੈਂ ਲਾਟਰੀ ਏਜੰਸੀ ਤੇ ਗਿਆ, ਉੱਥੇ ਉਹਨੇ ਨੰਬਰ ਦੇਖਦਿਆਂ ਸਾਰ ਹੀ ਕਹਿ ਦਿੱਤਾ ਕਿ ਇਹ ਤੁਹਾਡਾ ਨੰਬਰ ਲੱਗ ਗਿਆ।
ਇੱਕ ਦਿਲ ਦੇ ਵਿੱਚ ਸੁਪਨਾ ਹੈ ਤੁਹਾਡੇ, ਸੁਪਨਾ ਕੀ ਹੈ?
ਸੁਪਨਾ ਮੈਂ ਜੀ ਕੋਈ ਮੇਰੀ ਅੱਜ ਤੋਂ ਨਹੀਂ, ਪੱਚੀ ਤੀਹ ਸਾਲ ਤੋਂ ਮੇਰੀ ਇੱਕੋ ਹੀ ਖੁਆਇਸ਼ ਹੈ ਕਿ ਗਰੀਬ ਧੀ ਦਾ ਕੰਨਿਆਦਾਨ ਆਪਣੇ ਹੱਥੀਂ ਕਰਨਾ। ਉਹਨਾਂ ਦਾ ਇੱਕ ਰੁਪਈਆ ਨਹੀਂ ਲੱਗਣ ਦੇਣਾ। ਜਿੰਨਾ ਵੀ ਮੇਰੇ ਕੋਲ ਖਰਚਾ ਹੋਊਗਾ, ਜਿੱਦਾਂ ਉਹ ਕਹਿਣਗੇ ਕਿ ਜਿੱਦਾਂ ਅੱਗੇ ਲੜਕੇ ਵਾਲਾ ਜਿੱਦਾਂ ਆ, ਉਹ ਜੋ ਉਹਨਾਂ ਦੀ ਡਿਮਾਂਡ ਹੋਊ, ਆਪਾਂ ਪੂਰੀ ਕਰਾਂਗੇ।
ਇੱਕ ਲੋਕਾਂ ਦੇ ਮਾਂ ਬਾਪ ਦਾ ਸੁਪਨਾ ਹੁੰਦਾ ਹੈ ਕਿ ਮੇਰੀ ਕੋਈ ਖੁਆਇਸ਼ ਹੈ, ਮੈਂ ਬੱਚੇ ਲਈ ਕੁਝ ਕਰਦਾ। ਹੁਣ ਤਾਂ ਇਹ, ਅਹ, ਕਰੋੜਾਂ ਰੁਪਈਆ ਆਇਆ, ਕਿ ਬੱਚੇ ਲਈ ਕੀ ਖੁਆਇਸ਼ ਹੈ, ਬੱਚੇ ਲਈ ਕੀ ਕਰਨਾ ਚਾਹੁੰਦੇ?
ਬੱਚਿਆਂ ਨੂੰ ਨਗਦੀ ਦੇਣੇ ਸਰ, ਇਹ ਆਪਣਾ ਆਪ ਸਾਂਭਣ।
ਲੜਾਈ ਝਗੜਾ ਨਾ ਹੋਵੇ।
ਚਾਰ ਬੱਚੇ ਆ, ਚਾਰਾਂ ਨੂੰ ਵੰਡਦੇ ਨੇ।
ਹਾਂ, ਆ ਬੇਟੀ ਹੈ।
ਇਹ ਅੱਗੇ ਇਹਨਾਂ ਦੀ ਹੈ, ਸਾਂਭਣਾ ਜਾਂ ਨਹੀਂ ਸਾਂਭਣਾ, ਇਹ ਇਹਨਾਂ ਦੀ ਹੈਡੇਕ ਹੈ।
ਇੱਕ ਖਵਾਜਾ ਪੀਰ ਨੂੰ ਬਹੁਤ ਮੰਨਦੇ ਤੁਸੀਂ, ਮੇਲਾ ਕਰਾਉਂਦੇ ਹੋ। ਇਸ ਵਾਰੀ ਤੁਸੀਂ ਬ- ਜੁਲਾਈ ਦੇ ਵਿੱਚ ਕਰਾਇਆ, ਹੁਣ ਅੱਗੋਂ ਧੂਮਧਾਮ ਨਾਲ ਕਿੱਦਾਂ ਨਾਲ ਕਰਾਉਂਗੇ?
ਫਰਵਰੀ ਜੁਲਾਈ ਸਤਾਰਾਂ ਤਰੀਕ ਧੂਮਧਾਮ ਨਾਲ। ਅੱਗੇ ਅਸੀਂ ਗਲੀ 'ਚ ਕਰਦੇ ਹਾਂ, ਲੰਗਰ ਲਾਉਂਦੇ ਹਾਂ ਬਾਬਿਆਂ ਦਾ, ਯਾਨੀ ਜਿੱਥੋਂ ਤੱਕ ਸਾਡੀ ਪਹੁੰਚ ਦੀ ਕਰ ਦਈਦਾ ਹੈ। ਹੁਣ ਅੱਗੇ ਤੋਂ ਸੋਚ ਇਹ ਬਣੀ ਕਿ ਅਸੀਂ ਨਹਿਰ ਦੇ ਉੱਤੇ ਥੋੜ੍ਹਾ ਜਿਹਾ ਸੜਕ ਦੇ ਉੱਤੇ, ਰੋਡ ਦੇ ਉੱਤੇ ਵੱਡਾ ਕਰਾਂਗੇ, ਕਿਉਂਕਿ ਸਾਡੇ ਤੇ ਜਨਤਾ ਜਨਤਾ ਬੈਠਣ ਦੀ ਤੰਗੀ ਹੋ ਜਾਂਦੀ ਥੋੜ੍ਹੀ ਜਿਹੀ ਗਲੀ ਦਾ ਕਰਕੇ, ਤੇ ਉੱਥੇ ਓਪਨ ਜ਼ਿਆਦਾ ਕਾਰਪੋਰੇਸ਼ਨ ਤੋਂ ਮਨਜ਼ੂਰੀ ਲੈ ਕੇ ਉਹ ਕਰਾਂਗੇ।
ਓਕੇ। ਡੇਢ ਕਰੋੜ ਦੀ ਲੋਟਰੀ ਲੱਗੀ ਹੈ।
ਹਾਂਜੀ।
ਕੀ ਕਹਿਣਾ ਇਸ ਬਾਰੇ?
ਹਾਂਜੀ, ਇਸ ਵਾਰ ਇਹੀ ਕਹਿੰਦੇ ਵੀ ਖੁਸ਼ੀ ਦੀ ਗੱਲ ਹੈ, ਠੀਕ ਹੈ। ਬਾਕੀ ਜੋ ਉਹਨਾਂ ਦੀ ਇੱਛਾ ਆ, ਜੋ ਕਰਨਾ ਚਾਹੁੰਦੇ ਆ, ਬਾਕੀ ਉਹ ਬੈਠੇ ਆ। ਸਭ ਕੁਛ।
ਜਦੋਂ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਮੇਰੀ ਲੋਟਰੀ, ਕਿੱਦਾਂ ਦਾ ਚਾਅ ਚੜਿਆ ਸੀ ਤੁਹਾਨੂੰ?
ਹਾਂਜੀ। ਚਾਅ ਬੜੀ ਖੁਸ਼ੀ ਚੜੀ।
ਕਿੱਦਾਂ ਦਾ?
ਬੜੀ ਭੰਗੜੇ ਭੁੰਗੜੇ ਪਾਏ ਆ। ਉਹਨਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ, ਮੈਨੂੰ ਯਕੀਨ ਹੋ ਗਿਆ ਸੀਗਾ ਜਦੋਂ ਉਹਨਾਂ ਨੇ ਦੇਖਿਆ ਕੀਤਾ ਤਾਂ। ਉਹ ਕਹਿੰਦੇ, ਮੈਨੂੰ ਹਜੇ ਹੋ ਰਿਹਾ ਨਹੀਂ ਹੈ ਯਕੀਨ। ਮੈਂ ਕਿਹਾ, ਤੁਸੀਂ ਇੱਦਾਂ ਕਰੋ, ਹੁਣੀ ਜਾਓ, ਹੁਣੀ ਜਾ ਕੇ ਦੇਖ ਕੇ ਆਓ, ਫਿਰ ਤੁਹਾਨੂੰ ਯਕੀਨ ਨਹੀਂ ਹਜੇ ਹੋ ਰਿਹਾ। ਮੈਨੂੰ ਮੈਂ ਕਿਹਾ, ਮੇਰੇ ਮਾਲਕ ਤੇ ਵਿਸ਼ਵਾਸ ਆ, ਜੇ ਉਹਨਾਂ ਨੇ ਕਿਹਾ ਸੀ ਉਹ ਕੰਮ ਹੋ ਗਿਆ। ਕਿਉਂ, ਤੁਹਾਨੂੰ ਵੀ ਨਹੀਂ ਪਤਾ ਹੈਗਾ ਕਿ ਇਸ ਆਵਾਜ਼ 'ਚ ਕਿਹੜੀ ਆਵਾਜ਼ ਆਈ ਆ, ਕਿਹਦੀ ਨਹੀਂ ਆਈ ਆ। ਤੁਹਾਨੂੰ ਵੀ ਜ਼ੋਰ ਪਾਇਆ, ਠੀਕ ਹੈ ਨਾ? ਉਸ ਵੇਲੇ ਪਤਾ ਨਹੀਂ ਹੁੰਦਾ, ਰੱਬ ਰੂਪ ਹੁੰਦਾ ਉਸ ਵੇਲੇ। ਤਾਂ ਕਰਕੇ ਮੈਂ ਕਿਹਾ, ਬਾਕੀ ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ। ਹਾਂਜੀ।
ਹੁਣ ਜਿਹੜੇ ਵੀ ਪੈਸੇ ਆਉਣਗੇ, ਸਭ ਤੋਂ ਪਹਿਲਾਂ ਕੀ ਕਰੋਗੇ ਉਹਨਾਂ ਦਾ?
ਉਹਨਾਂ ਦਾ ਹੁਣ ਦੇਖੋ ਬੱਚ ਬਾਕੀ ਕਿਹਾ ਆ ਵੀ ਥੋੜ੍ਹੀ ਜਿਹੀ ਪ੍ਰੋਪਰਟੀ ਬਣਾਵਾਂਗੇ, ਬਾਕੀ ਬੱਚਿਆਂ ਨੂੰ ਲਾਵਾਂ, ਬੱਚੇ ਕੰਮ ਕਰ ਰਹੇ ਆ, ਇਹਨਾਂ ਦਾ ਆਪਣਾ ਆ ਜਿਹੜਾ ਉਹ ਆਪਣਾ ਕੰਮ ਕਾਰ ਖੋਲ੍ਹ ਲੈਣਗੇ। ਅੱਗੇ ਦਿਹਾੜੀ ਦੇ ਹਿਸਾਬ ਦਾ ਆ। ਹੁਣ ਇਹ ਸਿੱਖੇ ਹੋਏ ਆ ਬੱਚੇ ਮੇਰੇ, ਤਿੰਨੇ ਮੁੰਡੇ ਸੀਲਿੰਗ ਦਾ ਕੰਮ ਕਰਦੇ ਆ। ਇਹਨਾਂ ਨੂੰ ਦੇਵਾਂਗੇ ਜਿਹੜਾ ਆਪਾਂ ਕਵਾਂਗੇ ਕੰਮਾਂ ਤੇ ਲਾ ਲਓ।
ਤੁਹਾਡੇ ਹਸਬੰਡ ਕਹਿ ਰਹੇ ਰੂਪ ਲਾਲ ਜੀ ਕਿ ਮੇਰਾ ਇੱਕ ਏਮ ਹੈ ਪੱਚੀ ਸਾਲਾਂ ਤੋਂ ਕਿ ਕੰਨਿਆਦਾਨ ਕਰਨਾ।
ਹਾਂਜੀ ਹਾਂਜੀ, ਉਹ ਵੀ ਕਰਨਾ ਹੈ ਜੀ। ਹਾਂ, ਉਹਨਾਂ ਦੀ ਖੁਆਇਸ਼ ਹੈ ਇਹ, ਉਹ ਕਰਾਂਗੇ ਪੂਰੀ।
ਸੋਚ ਨੂੰ ਕਿਸ ਤਰ੍ਹਾਂ ਦੇ ਉਹਨਾਂ ਦੀ?
ਸੋਚ ਜੋ ਕਹਿਣਗੇ ਆਪਾਂ ਉਹਨਾਂ ਦੇ ਨਾਲ ਆ, ਸਾਥ ਦੇਵਾਂਗੇ। ਉਹ ਮੇਰਾ ਸਾਥ ਦਿੰਦੇ, ਉਹ ਮੈਂ ਉਹਨਾਂ ਦਾ ਦਊਂਗੀ ਜਿੰਨਾ ਚਿਰ ਬੈਠੇ। ਠੀਕ ਹੈ ਜੀ।
ਠੀਕ ਹੈ।